ਔਰ ਜੋ ਇਹ ਕੋਰਟ ਦੇ ਵਿੱਚ ਜਾਏਗਾ, ਜਿਹੜਾ ਦੋਸ਼ੀ ਹੈ, ਉਹਨੂੰ 1% ਵੀ ਬਖਸ਼ਿਆ ਨਹੀਂ ਜਾਏਗਾ।
ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਤੋਂ ਬਾਅਦ ਵੱਖ-ਵੱਖ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਅਜਿਹੇ ਵਿੱਚ ਹਰ ਕਿਸੇ ਦੀਆਂ ਨਜ਼ਰਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਟਿਕੀਆਂ ਹੋਈਆਂ ਸਨ ਤੇ ਕੈਪਟਨ ਸਾਹਿਬ ਵੱਲੋਂ ਇਸ ਮਾਮਲੇ ਤੇ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਸੀ, ਪਰ ਹੁਣ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਚੁੱਪੀ ਤੋੜੀ ਗਈ ਹੈ। ਬਠਿੰਡਾ ਵਿਖੇ ਆਪਣੇ ਭਾਸ਼ਣ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਿੱਟ ਦੀ ਰਿਪੋਰਟ ਆ ਜਾਣ ਤੋਂ ਬਾਅਦ ਉਹ ਕਿਸੇ ਨੂੰ ਵੀ ਨਹੀਂ ਬਖਸ਼ਣਗੇ, ਭਾਵੇਂ ਕੋਈ ਕਿੱਡਾ ਵੱਡਾ ਰਸੂਖਦਾਰ ਹੀ ਕਿਉਂ ਨਾ ਹੋਵੇ। ਕਾਨੂੰਨ ਦੇ ਮੁਤਾਬਿਕ ਹਰ ਇੱਕ ਨੂੰ ਬਣਦੀ ਸਜ਼ਾ ਜ਼ਰੂਰ ਦਿੱਤੀ ਜਾਵੇਗੀ।
ਬਰਗਾੜੀ ਦੇ ਵਿੱਚ ਕਿੰਨੇ 2015 ਹੋਇਆ, ਕਿੰਨੇ ਸਾਲ ਹੋ ਗਏ ਨੇ? 3 ਸਾਲ ਹੋ ਗਏ। 3 ਸਾਲ ਦੇ ਵਿੱਚ ਤੁਸੀਂ ਕੋਈ ਪੜਤਾਲ ਵੀ ਨਹੀਂ ਕਰ ਸਕਦੇ ਸੀ ਕਿ ਕਿਹਨੇ ਇੱਥੇ ਕੈਸੇ ਗੋਲੀ ਚੱਲੀ ਹੈ? ਐਸਆਈਟੀ ਸਾਨੂੰ ਬਣਾਉਣੀ। ਪਹਿਲਾਂ ਕੋਈ ਜਸਟਿਸ ਜ਼ੋਰਾ ਸਿੰਘ ਬਣਾਤਾ ਔਰ ਜਸਟਿਸ ਜ਼ੋਰਾ ਸਿੰਘ ਨੇ ਕੋਈ ਰਿਪੋਰਟ ਬਣਾਈ, ਇਹਨਾਂ ਨੂੰ ਦੱਸਿਆ ਹੋਣਾ ਕਿ ਕਿਸ ਕਿਸਮ ਦੀ ਰਿਪੋਰਟ ਬਣਾਉਣੀ ਹੈ। ਔਰ ਫਿਰ ਜਦ ਦੇਣਾ ਹੈ, 3 ਦਿਨ ਉਸ ਤੋਂ ਰਿਪੋਰਟ ਹੀ ਨਹੀਂ ਲਿੱਤੀ, ਉਹਨੂੰ ਬਾਅਦ ਬੈਂਚ ਤੇ ਬਿਠਾ ਰੱਖਿਆ। ਫਿਰ ਸਾਨੂੰ ਇਹ ਕੈਂਸਲ ਕਰਨਾ ਪਿਆ ਸਭ ਕੁਝ, ਸਾਨੂੰ ਰਣਜੀਤ ਸਿੰਘ ਕਮਿਸ਼ਨ ਬਿਠਾਉਣਾ ਪਿਆ। ਉਸ ਤੋਂ ਬਾਅਦ ਇਹਨਾਂ ਨੇ ਸੀਬੀਆਈ ਨੂੰ ਜੋ ਗਈ ਸੀ, ਅਸੀਂ ਵਾਪਸ ਲਿੱਤੀ, ਐਸਆਈਟੀ ਬਣਾਇਆ ਔਰ ਉਸ ਐਸਆਈਟੀ ਨੇ ਕੱਲ ਜਿਹੜੇ ਅਫਸਰ ਨੇ ਹੁਕਮ ਦਿੱਤਾ ਸੀ, ਉਹਨੂੰ ਉਹਨਾਂ ਨੇ ਫੜਿਆ। ਮੈਂ ਜਾਖੜ ਸਾਹਿਬ ਨਾਲ ਸਹਿਮਤ ਹਾਂ ਕਿ ਗੋਲੀ ਚਲਾਉਣ ਵਾਲਾ ਜ਼ਿਆਦਾ, ਉਹਦੇ ਤੇ ਕੋਈ ਜ਼ਿਆਦਾ ਦੋਸ਼ ਹੈ ਉਹਦਾ, ਜਾਂ ਜਿਹੜਾ ਹੁਕਮ ਦਿੰਦਾ ਹੈ, ਉਹ ਦੋਸ਼ੀ ਹੈ। ਇਹ ਹੁਣ ਮਹਿਕਮਾ ਮੇਰਾ ਹੈ, ਮੈਂ ਨਹੀਂ ਬੋਲ ਸਕਦਾ ਇਹਦੇ ਬਾਰੇ, ਇਹ ਐਸਆਈਟੀ ਨੂੰ ਫੈਸਲਾ ਕਰਨਾ ਪਊ। ਲੇਕਿਨ ਜਿਹੜਾ ਇਹ ਪਹਿਲਾਂ ਇਹਨਾਂ ਦਾ ਬੰਦਾ ਚਲਾਉਣ ਵਾਲਾ ਹੈ, ਉਹ ਆਪ ਹੀ ਦੱਸੂਗਾ ਕਿ ਮੈਨੂੰ ਤਾਂ ਫਲਾਣੇ ਨੇ ਹੁਕਮ ਦਿੱਤਾ ਹੈ। ਉਹ ਅੱਗੇ ਕਹੂਗਾ ਮੈਨੂੰ ਫਲਾਣੇ ਨੇ ਦਿੱਤਾ, ਫਿਰ ਪਹੁੰਚੂ ਜਿੱਥੇ, ਅਸੀਂ ਦੇਖ ਲਾਂਗੇ ਕਿੱਥੇ ਪਹੁੰਚਣਾ ਹੈ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਐਸਆਈਟੀ ਰਿਪੋਰਟ ਦਿੰਦੀ ਹੈ ਔਰ ਜੋ ਇਹ ਕੋਰਟ ਦੇ ਵਿੱਚ ਜਾਏਗਾ, ਜਿਹੜਾ ਦੋਸ਼ੀ ਹੈ, ਉਹਨੂੰ 1% ਵੀ ਬਖਸ਼ਿਆ ਨਹੀਂ ਜਾਏਗਾ, ਬਿਲਕੁਲ ਰੱਦ।
ਦੱਸ ਦਈਏ, ਕੈਪਟਨ ਅਮਰਿੰਦਰ ਸਿੰਘ ਬਠਿੰਡਾ ਵਿੱਚ ਕਿਸਾਨਾਂ ਦਾ ਕਰਜ਼ ਮੁਆਫ ਕਰਨ ਦੇ ਲਈ ਆਏ ਹੋਏ ਸਨ ਅਤੇ ਇਸੇ ਸਮਾਗਮ ਦੌਰਾਨ ਇਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Punjabi lok channel.